ਕੀ ਨਾਮ ਬਈ ਤੁਹਾਡਾ?
ਜਿਹੜੀ ਆ ਤੁਸੀਂ ਵੀਡੀਓ ਦੇਖ ਰਹੇ ਹੋ ਤੇ ਇਹ ਵੀਡੀਓ ਨੇ ਆਪਾਂ ਇਹ ਕਹਿ ਸਕਦੇ ਹਾਂ ਵੀ ਦਿਲ ਝੰਜੋੜ ਕੇ ਰੱਖਤੇ ਨੇ। ਬਹੁਤ ਸਾਰੇ ਹੋਰ ਵੀ ਭੈਣਾਂ ਭਰਾਵਾਂ ਦੇ ਆਪਾਂ ਕਹਿੰਦੇ ਵੀ ਖੇਤਾਂ 'ਚ ਕਣਕਾਂ ਨੂੰ ਅੱਗ ਲੱਗੀ ਆ, ਪਰ ਜਿਹੜੀ ਇਹ ਵੀਡੀਓ ਆ, ਇਹ ਵੀਡੀਓ ਦੇਖ ਕੇ ਮੈਂ ਇਹ ਕਹਿ ਸਕਦਾ ਤੁਹਾਨੂੰ ਵੀ ਮੇਰੇ ਜਿਹੜੇ ਨੇ ਰੌਂਗਟੇ ਖੜ੍ਹੇ ਹੋ ਗਏ ਨੇ। ਤੇ ਸਾਰੇ ਭੈਣਾਂ ਭਰਾਵਾਂ ਨੂੰ ਬੇਨਤੀ ਆ ਮੇਰੀ ਵੀ ਵੀਡੀਓ ਨੂੰ ਇੰਨਾ ਕੁ ਸ਼ੇਅਰ ਕਰ ਦਿਓ ਜਾਂ ਵੀਡੀਓ ਨੂੰ ਉਸ ਘਰ ਤੱਕ ਪਹੁੰਚਾ ਦਿਓ ਤੇ ਇਸ ਬਜ਼ੁਰਗ ਤੱਕ, ਜਾਂ ਮੈਨੂੰ ਕੋਈ ਇਹਨਾਂ ਦਾ ਨੰਬਰ ਦੇ ਦਿਓ ਤਾਂ ਜੋ ਮੈਂ ਇਹਨਾਂ ਨਾਲ ਕੰਟੈਕਟ ਕਰ ਸਕਾਂ। ਜੋ ਵੀ ਮੇਰੇ ਤੋਂ ਸਰਿਆ 20-30 ਹਜ਼ਾਰ ਰੁਪਈਆ ਆਪਾਂ ਕਹਦੇ ਇਹਨਾਂ ਦੀ ਹੈਲਪ ਕਰ ਸਕੀਏ। ਤੇ ਹੋਰ ਵੀ ਜਿਹੜੇ ਮੇਰੇ NRI ਭਰਾ ਰਹਿ ਰਹੇ ਨੇ, ਕਿਉਂਕਿ ਬਹੁਤ ਸਾਰੇ ਲੋਕਾਂ ਦੇ ਆਪਾਂ ਕਹਿ ਦਈਏ ਵੀ ਪੰਜਾਬ 'ਚ ਐਤਕੀ ਅੱਗ ਲੱਗਣ ਕਰਕੇ ਨੁਕਸਾਨ ਹੋਇਆ। ਤੁਸੀਂ ਵੀ ਲੋਕਾਂ ਦੀ ਵੀਰੇ ਹੈਲਪ ਕਰੋ। ਤੁਸੀਂ ਵੀ ਯਾਰ ਇਸ ਦੁੱਖ ਦੀ ਘੜੀ 'ਚ ਆਪਣੇ ਕਿਸਾਨ ਭਰਾਵਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੀਏ ਤੇ ਇਹਨਾਂ ਨੂੰ ਇਸ ਦੁੱਖ ਚੋਂ ਬਾਹਰ ਕੱਢਣ ਦੀ ਜਿੰਨੀ ਵੀ ਆਪਣੇ ਤੋਂ ਕੋਸ਼ਿਸ਼ ਹੁੰਦੀ ਆਪਾਂ ਕੋਸ਼ਿਸ਼ ਕਰੀਏ। ਤੇ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਤੁਸੀਂ NGO ਦੇ ਬਜਾਏ ਡਾਇਰੈਕਟ ਕਿਸਾਨ ਨੂੰ ਪੈਸੇ ਪਾਉਣ ਦੀ ਆਪਾਂ ਕੋਸ਼ਿਸ਼ ਕਰੀਏ ਤਾਂ ਜੋ ਅਗਲੇ ਨੂੰ ਡਾਇਰੈਕਟ ਮਿਲ ਸਕਣ। ਠੀਕ ਹੈ ਜੀ, ਇਹਦੇ 'ਚ ਮੈਂ ਕਿਸੇ NGO ਦੇ ਖਿਲਾਫ ਨਹੀਂ ਹੈਗਾ, ਪਰ ਮੇਰੀ ਆਪਣੀ ਸੋਚ ਆ ਵੀ ਆਪਾਂ ਡਾਇਰੈਕਟ ਕਿਸੇ ਭੈਣ ਭਰਾ ਦੀ ਹੈਲਪ ਕਰੀਏ। ਬਾਕੀ ਆਪਾਂ ਸਾਰੇ ਕਿਸਾਨ ਭਰਾਵਾਂ ਦੇ ਨਾਲ ਖੜ੍ਹੇ ਹਾਂ ਦੁੱਖ ਦੇ ਵਿੱਚ, ਤੇ ਮੇਰੇ ਵੱਲੋਂ ਤਾਂ ਵਾਹਿਗੁਰੂ ਅੱਗੇ ਹੀ ਅਰਦਾਸ ਆ ਵੀ ਵਾਹਿਗੁਰੂ ਆਪਾਂ ਨੂੰ ਇਸ ਦੁੱਖ ਚੋਂ ਕੱਢਣ ਦੀ ਤੁਹਾਨੂੰ ਹਿੰਮਤ ਬਖਸ਼ੇ ਤੇ ਜਿੰਨਾ ਆਪਣੇ ਤੋਂ ਹੋ ਸਕੇ ਆਪਾਂ ਤੁਹਾਡੇ ਨਾਲ ਖੜਾਂਗੇ। ਉਦੋਂ ਤੱਕ ਲਈ thank you, ਰੱਬ ਰਾਖਾ।